ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਦਾ ਆਗਾਜ਼ ਕਰਨ ਲੱਗੇ ਅਸੀਂ। ਸਭ ਰਾਜੀ ਖੁਸ਼ੀ, ਆਪਦੀ ਰਾਜੀ ਖੁਸ਼ੀ। ਉੱਪਰ ਵਾਲੇ ਤੋਂ ਨੇਕ ਮੰਗਦੇ ਆ, ਲੰਮ ਲੰਮੀਆਂ ਉਮਰਾਂ ਕਰੇ ਮਹਾਰਾਜ ਤੁਹਾਡੀਆਂ। ਅਸੀਂ ਚੱਲੇ ਹਾਂ ਅੱਜ ਜੀਰੇ ਵਿਆਹ ਤੇ, ਹੈਂ, ਕਿਉਂਕਿ ਹੁਣ ਲੱਗੇ ਹਾਂ, ਸਵੇਰੇ ਤਿੰਨ ਵਜੇ ਆ, ਡੰਗਰਾਂ ਨੂੰ ਪੱਠੇ ਪੁੱਠੇ ਪਾ ਕੇ ਹੁਣ ਲੱਗੇ ਆ ਪਾਣੀ ਚ ਲਾਉਣ ਤਾਰੀ ਤੇ ਫਿਰ ਵਿਆਹ 'ਚ ਜੀਰੇ ਜਾਣ ਦੀ ਤਿਆਰੀ, ਕਿਉਂਕਿ ਸ਼ਾਮ ਨੂੰ ਮੁੜਨਾ ਵੀ ਆ ਵਿਆਹ ਵੇਖ ਕੇ। ਅੱਗੇ ਦਾ ਪ੍ਰੋਗਰਾਮ ਵਿਖਾਉਣੇ ਤੁਹਾਨੂੰ ਕੀ ਕੁਛ ਕਰਦੇ ਆ। ਲਾ ਕੇ ਪਾਣੀ 'ਚ ਤਾਰੀ ਤੇ ਕਰ ਲਈਏ ਜੀਰੇ ਦੀ ਤਿਆਰੀ। ਪੰਜ ਸਵਾ ਪੰਜ ਹੋ ਗਏ ਆ, ਹੁਣ ਜੇ ਲੇਟ ਹੋ ਗਏ ਆ। ਆ ਗਈ, ਆ ਗਈ ਗਾੜੀ ਆ ਗਈ। ਚਲੋ ਜੀ ਚਲੋ, ਤੁਰ ਪਈ ਸਕੋਡਾ। ਹੁਣ ਜਾ ਕੇ ਪੰਪ ਤੇ ਕਰੂ ਸਾਨੂੰ ਕੋਡਾ। ਆ ਕਿ ਸੱਟੋ ਇਹਦੇ ਚ ਕੁਛ ਨਾ ਕੁਛ, ਫੇਰ ਜਾਊਂਗੀ ਮੈਂ। ਕੋਡਾ ਕਹਿੰਦੀ ਮੇਰੇ ਤੇ ਜਾਣਾ ਨਹੀਂ ਸੌਖਾ। ਲਓ ਜੀ, ਇੱਕ ਸਕੋਡਾ ਚੱਲੀ ਆ ਤੇ ਇੱਕ ਵਿਚਾਰੀ ਮਾੜੀ ਸਕੋਡਾ ਖੜੀ ਗਈ ਤੇ ਆਈ ਵਿਚਾਰੀ। ਤੇ ਦੂਜੇ ਬੰਨੇ ਲਾਈ ਜਾਂਦਾ ਨੇ ਤੇ ਲੈਣੀ ਹੁਣ ਦੂਜੇ ਬੰਨੇ ਲਾਓ। ਹੂੰ ਇਹ ਹੈ ਜੀ ਸਾਡੀ ਸਕੋਡਾ, ਸਾਨੂੰ ਪੰਪ ਤੇ ਕਰਨ ਲੱਗੀ ਆ ਕੋਡਾ। ਹੈਂ, ਪਹਿਲਾਂ ਖਾਏਗੀ ਫਿਰ ਸਾਨੂੰ ਜੀਰੇ ਲਿਜਾਏਗੀ, ਐਵੇਂ ਨਹੀਂ ਜਾਂਦੀ ਏ। ਕਹਿੰਦੀ ਪਹਿਲਾਂ ਖਾਊਂ ਫਿਰ ਜੀਰੇ ਲਿਜਾਊਂ। ਪੱਠੇ ਫੁੱਲ ਕਰਾ ਲਈ ਟੈਂਕੀ। ਹਾਂ, ਪੰਪ ਤੋਂ ਚੱਲਿਆ ਤੇ ਦਿਨ ਚੜ ਗਿਆ, ਲੋ ਪੈਣ ਲੱਗ ਗਈ ਹੈ ਸੂਰਜ ਦੀ। ਸੂਰਜ ਜੀ ਆ ਰਹੇ ਉੱਪਰ। ਰੋਡ ਲੰਘ ਗਿਆ ਜੀ ਤੇ ਮੁਕਤਸਰ ਵਾਲੀ ਰੋਡ ਤੇ ਪੈ ਗਏ ਆ। ਰੋਡ ਬੜੀ ਮਾੜੀ ਮੁਕਤਸਰ ਵਾਲੀ, ਟੋਏ ਟੋਏ ਆ, ਗੱਡੀ ਪੂਰੀ ਚੱਲ ਨਹੀਂ ਰਹੀ ਸਪੀਡ ਮੇ। ਆ ਵੇਖ ਲਓ ਕਿੰਨੀ ਕੁ ਸਾਫ਼ ਆ ਮਲੋਟ ਤੋਂ ਮੁਕਤਸਰ ਵਾਲੀ ਰੋਡ ਮਾੜੀ। ਇਹਨੂੰ ਤੈਨੂੰ ਮੈਂ ਕਿਹਾ ਸੀ ਪਿੰਡਾਂ ਥਾਣੀ ਚੱਲੀਏ, ਪਿੰਡਾਂ ਥਾਣੀ ਐਂਦੀ ਐਵੇਂ ਪੰਗਾ ਲੈ ਲਿਆ।
ਲੋਕ ਕਹਿੰਦੇ ਵੀਡੀਓ ਪਾਈ ਜਾਂਦੇ, ਬੜੀ ਸਾਫ ਬਣ ਗਈ ਸੜਕ, ਬਣ ਗਈ ਆ।
ਆ ਸਵਾਹ ਸਾਫ ਬਣ ਗਈ ਆ। ਕੀ ਹਾਲ ਹੋਇਆ ਪਿਆ, ਇਦਾਂ ਸੜਕ ਹੁੰਦੀ ਐ। ਇਹਦੋਂ ਚੰਗੀਆਂ ਤਾਂ ਭੈਣ ਚੋ ਖੇਤ ਨੂੰ ਵੀ ਪਈਆਂ ਜਾਂਦੀਆਂ ਨੇ। ਲੋਕਾਂ ਨੇ ਝੋਨੇ ਭੈਣ ਚੋ ਹਰੇ ਵੀ ਕਰ ਲਿਆ ਤੇ ਸਾਡੇ ਵਾਲੇ ਬੰਨੇ 'ਚ ਲੱਗਣੇ ਆ। ਇੱਧਰ ਬੂਟਾ ਮਾਰੀ ਖੜੇ ਆ। ਆ ਗਿਆ ਰਪਾਣਾ, ਅੱਗੇ ਆਏਗਾ ਮੁਕਤਸਰ, ਕੋਟਕਪੂਰਾ, ਫਰੀਦਕੋਟ, ਮੁਲਕੀ ਤਲਵੰਡੀ ਤੇ ਜੀਰਾ। ਪੱਟਾ ਵੇਖੋ ਕੋਈ ਦੀਦਾ ਜੇ ਐ ਜੋ ਉਹਨੇ ਸਰਦੀ ਧੁੰਦ ਹੁੰਦੀ ਤੇ ਗਰਮੀ 'ਚ ਘੱਟਾ। ਵੇਖ ਲਓ ਮੁਕਤਸਰ ਵਾਲੀ ਰੋਡ ਕੋਈ ਹਵਾ ਜੀ ਸੜਿਆ ਪਿਆ, ਇਸੇ ਕਰਕੇ ਕਿਸੇ ਨੂੰ ਵੋਟ ਪਾਉਣ ਨੂੰ ਜੀ ਨਹੀਂ ਕਰਦਾ।
ਮੈਂ ਦਸ ਸਾਲ ਹੋ ਗਏ ਸੜਕ ਹੀ ਨਹੀਂ ਬਣੀ ਕਿਸੇ ਤੋਂ ਵੀ। ਅਕਸਰ ਮੰਤਰੀ ਵੀ ਲੰਘਦੇ ਹੀ ਇੱਥੋਂ। ਸੂਰਜ ਨੇ ਵੀ ਦੇ ਤੇ ਦਰਸ਼ਨ। ਸਵੇਰੇ ਸਵੇਰੇ ਅੱਗ ਭਰਾਉਣ ਲੱਗ ਜਾਂਦਾ। ਬੜਾ ਸੂਰਜ ਤੇਜ਼ ਪੈਣ ਡਿਆ, ਅੱਗੋਂ ਦੀਦਾ ਹੀ ਨਹੀਂ ਗੱਡੀ ਤੇ ਕੁਛ।
ਠੀਕ ਆ।
ਸੂਰਜ ਕਹੀ ਜਾਂਦਾ ਮੈਂ ਬਲਾਵੇਂ ਕੱਢ ਦੇਣੇ ਆ, ਤੁਹਾਨੂੰ ਦਿਸਣ ਨਹੀਂ ਦੇਣਾ ਕੁਛ। ਆ ਗਈਆਂ ਕੋਟਕਪੂਰਾ ਮੁਕਤਸਰ ਰੋਡ ਵਾਲੀਆਂ। ਪੂਰਾ ਆ ਗਿਆ ਕੋਟਕਪੂਰਾ, ਹੈਂ, ਜਿੱਥੋਂ ਦਾ ਢੋਡਾ ਮਸ਼ਹੂਰ ਆ ਕੋਟਕਪੂਰੇ ਦਾ। ਇੱਕ ਢੋਡਾ ਮਸ਼ਹੂਰ ਆ, ਇੱਕ ਆਟੇ ਦੇ ਵਿੱਚ ਬਣਾਉਂਦੇ ਆ ਚਿਕਨ ਮੁਰਗਾ, ਉਹ ਵੀ ਮਸ਼ਹੂਰ ਆ। ਦੋਨੇ ਚੀਜ਼ਾਂ ਮਸ਼ਹੂਰ ਆ ਕੋਟਕਪੂਰੇ ਦੀਆਂ।
ਫਾਟਕ ਵੀ ਬੰਦ ਹੋ ਗਏ, ਖੁੱਲ ਗਿਆ ਰੋਡ ਫਾਟਕ ਕੋਟਕਪੂਰੇ ਦਾ।
ਇਹ ਵੀ ਮਸ਼ਹੂਰ ਆ ਫਾਟਕ ਕੋਟਕਪੂਰੇ ਦਾ। ਹੈਂ, ਬੰਦ ਪਿਆ ਦਰਵਾਜ਼ਾ। ਹੁਣ ਤਾਂ ਫਾਟਕ ਦੇ ਬਜਾਏ ਪੁਲ ਬਣਾਤੇ ਨੇ, ਫਾਟਕ ਹੈ ਹੀ ਨਹੀਂਗਾ। ਫਾਟਕ ਕਿਹੜਾ ਹੈਗਾ ਇੱਥੇ? ਉਦੋਂ ਹੀ ਸੀ ਕੋਟ ਕੋਟਕਪੂਰੇ ਵਾਲਾ ਫਾਟਕ। ਸ਼ੇਰ ਵਾਲੀ ਬੱਸ ਆ ਗਈ, ਸ਼ੇਰ ਵਾਲੀ, ਬਾਦਲ ਸਾਹਿਬ ਦੀ। ਸ਼ੇਰ ਬਣਿਆ ਹੁਣ ਤਾਂ ਪੂਰਾ। ਜੀਰਾ ਹੋਣ ਵਾਲਾ ਨਾ, ਜੀਰਾ ਸ਼ੂਗਰ ਮਿਲ ਆ ਗਈ ਆ। ਤੇ
ਅਜੇ ਨਹੀਂ ਆਈ।
ਵੇ ਜ਼ਿਮੀਂਦਾਰਾਂ ਨੇ ਕਿਵੇਂ ਦਰਖਤ ਸਾੜੇ ਅੱਗ ਲਾ ਲਾ ਕੇ, ਬੜਾ ਬੁਰਾ ਹਾਲ ਕਰਤਾ ਨੇ। ਹੈਂ, ਛਾਂ ਸਵਾਹ ਰਹਿਣੀ ਹੈ। ਆ ਜੀ ਆ ਗਿਆ ਜੀਰਾ। ਅਸੀਂ ਤਾਂ ਲੰਘ ਗਏ ਅੱਗੇ, ਫੇਰ ਹੁਣ ਵਾਪਸ ਕਰਕੇ ਲਿਆਏ ਆ। ਰੋਡਾਂ ਚੌਂਕ ਹੀ ਇਦਾਂ ਦੇ ਬਣਾਏ ਆ, ਨਾ ਪਤਾ ਲੱਗੇ ਤੇ ਨਾ ਕੁਛ। ਚੱਲ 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 ਚੱਲ। ਆ ਜੀਰਾ ਹੀ ਆ ਗਏ। ਉਹ ਸਾਹਮਣੇ ਲਿਖਿਆ ਗੇਟ ਤੇ ਜੀਰਾ। ਆ ਗਿਆ ਜੀਰਾ, ਆ ਗਿਆ ਜੀਰਾ। ਚਾਹੇ ਕੜ੍ਹੀ ਚ ਪਾਓ, ਚਾਹੇ ਦਾਲ ਚ ਪਾਓ, ਚਾਹੇ ਬ੍ਰੈਡਾਂ ਤੇ ਲਾਓ, ਚਾਹੇ ਵੇਸਣ ਚ ਪਾਓ, ਜੀਰਾ ਆ ਗਿਆ ਜੀਰਾ। ਸੋਹਣਾ ਕੁੱਤਾ। ਹਾਂ, ਤੈਨੂੰ ਤਾਂ ਨਹੀਂ ਪਾਉ ਕਾਹਲੀ, ਸਾਨੂੰ ਤਾਂ ਕਾਹਲੀ ਹੈ ਨਾ। ਅੱਗੇ ਅੱਗੇ ਤੁਰਿਆ ਫਿਰਦਾ ਹੈ। ਲਓ ਜੀ ਪੰਜਾਬੀਓ, ਆ ਗਿਆ ਜੀ ਜੀਰਾ ਸ਼ਹਿਰ। ਗਾਇਸ ਵੀਰੇ, ਜੀਰਾ ਸ਼ਹਿਰ ਆ ਗਿਆ, ਸ਼ੇਰਾਂ ਵਾਲਾ ਚੌਂਕ। ਅਸੀਂ ਜੀਰੇ ਪਹੁੰਚ ਚੁੱਕੇ ਹਾਂ। ਉਹ ਅਜੇ ਦੁਕਾਨਾਂ ਦੁਕਾਨਾਂ ਬੰਦ ਆ, ਸੱਤ ਵਜੇ ਅਜੇ ਤਾਂ ਬਾਜ਼ਾਰ ਨਹੀਂ ਖੁੱਲ੍ਹਾ। ਰੌਣਕ ਰੂਣਕ ਹੈ ਨਹੀਂ ਬਾਜ਼ਾਰ 'ਚ। ਟਾਈਮ ਨਾਲ ਹੀ ਪਹੁੰਚ ਗਏ ਹਾਂ। ਪੰਜ ਵਜੇ ਚੱਲੇ ਸੀ, ਸੱਤ ਵਜੇ ਪਹੁੰਚ ਗਏ, ਦੋ ਘੰਟੇ ਜੀਰੇ ਪਹੁੰਚ ਗਏ ਹਾਂ।
ਇਹ
ਉਹ ਸੜਕ ਤਾਂ ਬਾਹਲੀ ਖਰਾਬ ਸੀ, ਜੇ ਸੜਕ ਨਾ ਨਾ ਖਰਾਬ ਫੇਰ ਤਾਂ ਭੈਣ ਚੋ ਡੇਢ ਘੰਟੇ 'ਚ ਪਹੁੰਚ ਜਾਣਾ ਸੀ ਆਪਾਂ। ਸੜਕ ਨੇ ਤਾਂ ਮਾਰਿਆ ਏਡੇ ਏਡੇ ਟੋਏ ਟਿੱਬੇ ਲੰਘ ਕੇ ਆਏ ਆ। ਜੇ ਵਿੱਚੋਂ ਇੱਕ ਥਾਂ ਤੋਂ ਪਿੰਡ 'ਚ ਪਾਈ ਤੇ ਉਹ ਵੀ ਖਰਾਬ ਹੀ ਸੀ, ਉਹ ਕਿਹੜਾ ਸਹੀ ਸੀ ਸੜਕ। ਪਿੰਡਾਂ 'ਚ ਇਹਦੋਂ ਵੀ ਜ਼ਿਆਦਾ ਪਾਣੀ ਡੋਲ ਡੋਲ ਕੇ ਡੰਗਰ ਮੱਝਾਂ ਗਾਵਾਂ ਨਵਾ ਨਵਾ ਕੇ ਪਹੁੰਚ ਗਏ ਅਸੀਂ ਘਰੇ। ਐ ਦੀ ਗੇਟ ਖੋਲ, ਖੋਲਦਾ ਕਿ ਨਹੀਂ? ਹੈਗੇ ਵੀ ਹੈ ਕਿ ਨਹੀਂ? ਹੈਂ, ਤੇਰੇ ਮਾਰ ਕੇ ਕੁੰਡੇ ਚਲੇ ਗਏ, ਹੁਣ ਆਪਾਂ ਲੱਭਦੇ ਫਿਰੀਏ। ਅਸੀਂ ਆ ਗਏ, ਤੁਸੀਂ ਅਜੇ ਤੱਕ ਬੂਹਾ ਹੀ ਨਹੀਂ ਖੋਲਿਆ। ਹੈਂ, ਹੋਰ ਵਧੀਆ ਵਧੀਆ, ਤੂੰ ਸੁਣਾ? ਅਸੀਂ ਘਰੋਂ ਆ ਗਏ ਆ ਤੇ ਤੁਸੀਂ ਬੂਹਾ ਨਹੀਂ ਖੋਲ ਸਕੇ ਓਏ। ਹੈਂ, ਵਿਆਹ ਵਾਲਿਆਂ ਤਾਂ ਨੀਂਦ ਨਹੀਂ ਆਉਣੀ ਚਾਹੀਦੀ। ਹੈਂ, ਹੋਰ ਓਏ ਆ ਕੀ ਆ, ਗੱਦੇ ਹੀ ਗੱਦੇ ਅੱਗੇ।
ਸ਼ਰਮ ਤਾਂ ਨਹੀਂ ਆਉਂਦੀ?
ਸਰੀ ਅਕਾਲ।
ਸ਼ਰਮ ਆਉਂਦੀ ਆ ਮਾੜੀ ਮੋਟੀ।
ਕਾਹਦੀ ਸ਼ਰਮ?
ਸ਼ਰਮ ਕਾਹਦੀ?
ਆਏ ਬਾਏ। ਹਾਂ, ਕੀ ਆਣਾ? ਲਿਆਂਦੀ ਫੱਟੀ ਹਲਦੀ ਲਾਉਣ ਵਾਸਤੇ। ਹੁਣ ਹਲਦੀ ਦੀ ਰਸਮ ਸ਼ੁਰੂ ਕਰਨ ਲੱਗੇ ਆ। ਇਹ ਲਾਉਣਾ ਨੂੰ ਕੁੜੀ ਨੂੰ ਬਟਨਾ। ਵੀਡੀਓ ਵਾਲਾ ਨਾ ਆਪਦੇ ਚੱਕਰ ਪਾਈ ਜਾਂਦਾ ਭਾਈ, ਐਦਾਂ ਫੋਟੋ ਖਿੱਚਣੀ ਆ, ਐਦਾਂ ਕੰਮ ਕਰਨਾ। ਲਓ ਜੀ, ਆਹ ਕੁੜੀ ਦਾ ਲਹੂ ਪੀਤਾ ਵੀਡੀਓ ਵਾਲਿਆਂ ਨੇ, ਕਦੀ ਐਂ ਕਦੀ ਐਂ ਕਦੀ ਐਂ ਕਹਿੰਦੇ ਆ। ਹੈਂ, ਕੈਮਰੇ ਵਾਲੇ ਬਹੁਤ ਲਹੂ ਪੀਤੇ ਵੀਡੀਓ ਵਾਲੇ, ਕਦੀ ਇੱਦਾਂ ਹੱਥ 'ਚ ਵੀ ਫੜੋ, ਕਦੀ ਇੱਦਾਂ ਹੱਥ 'ਚ ਫੜੋ। ਆਵੇ ਬਟਨੇ ਨੂੰ ਇੱਦਾਂ ਹੱਥ 'ਚ ਫੜੋ, ਇੱਦਾਂ ਫੜੋ। ਕੀ ਕੀ ਲਿਖਿਆ ਹੈ? ਦੱਸ ਯਾਰ ਕੀ ਲਿਖਿਆ ਤੈਨੂੰ? ਦੱਸ ਇੱਧਰ ਹੁਣ ਭੱਜ ਗਿਆ। ਇੱਧਰ ਆ ਗੁਰਪ੍ਰੀਤ, ਮਾੜਾ ਜਿਹਾ ਦੱਸ ਤਾਂ ਸਹੀ। ਕੁੱਤਾ ਉਹ ਫੜ ਲਾ। ਨਹੀਂ ਓਏ, ਉਹ ਮੈਂ ਤਾਂ ਉਹ ਲੈ ਲੈ ਇੱਧਰ ਵੇ, ਵਾਲ ਹੈ ਨਹੀਂ ਸਿਰ ਤੇ ਤੇ ਬੁਰਸ਼ ਏਡਾ ਵੱਡਾ ਚੱਕਿਆ।
ਕੱਲ ਵੀ ਇਹੋ ਕੁਝ ਕਰਦਾ ਰਿਹਾ।
ਹੈਂ, ਵਾਲ ਹੈਗਾ ਕੋ ਸਿਰ ਤੇ? ਹੈਂ, ਜਿੱਡਾ ਬੁਰਸ਼ ਚੱਕਿਆ ਈ। ਨਹੀਂ ਵਾਲ ਹੈਗਾ ਏ, ਵਾਲ ਹੈਗਾ ਕੋਈ ਸਿਰ ਤੇ?
ਲੈਂਦੇ ਉਹਨਾਂ ਨੂੰ।
ਉਹ ਵਾਲਾ ਹੁਣ ਆ ਜਾ ਓਏ, ਆ ਜਾ, ਵਿਆਹ ਤੇ ਆਇਆ ਯਾਰ। ਵਾਲਾ ਕੀ ਹੋ ਜਾਊਗਾ ਵਾਲਾ ਯਾਰ?
ਬੰਦ ਕਰ ਦੇ ਹੁਣ, ਵਾ ਲੈਂਦੇ।
ਚੱਲ ਮੈਂ ਨਖਰੇ ਹੀ ਬੜੇ ਤੇਰੇ ਆ, ਰਹਿਣ ਦੇ, ਆ ਜਾ ਵਾਲਾ ਯਾਰ। ਚੱਲੇ ਆ ਪੈਲਸ ਵਿਆਹ ਤੇ।
ਖੋਲੀ, ਚਲੋ ਆ ਜਾਓ ਓ ਜਲਦੀ ਜਲਦੀ।
ਆ ਖੁੱਲਦੀ ਨਹੀਂ।
ਮਿਲਣੀ ਵਾਲਾ ਸਮਾਨ ਹੋਰ ਕਿਹੜਾ?
ਆ ਜੀ ਹੁਣ ਦੁਬਾਰਾ ਪਾ ਲਿਆ ਆਇਆ। ਅਮਨਮੀਤ ਅੱਗੇ ਆਇਆ, ਇੱਧਰ ਆ। ਚੱਲ ਖੋਲ ਦੋ ਵਾਰ, ਇਹ ਉਹ ਅੰਦਰੋਂ ਖੁੱਲੇਗੀ। ਚਲੋ ਬਹਿ ਜਾ ਹੁਣ।
ਅਸੀਂ ਤਾਂ ਉਹਨਾਂ ਨੂੰ ਵੇਖਣ ਦੇ ਆਂਦੇ ਵੀ ਪਾਰਲਰ ਤੇ ਜਾਣਾ।
ਤੁਹਾਨੂੰ ਮੈਂ ਆਖੀ ਤੇ ਹਾਂ ਆ ਜਾਓ।
ਆਇਆ ਵੀ ਅੱਗੇ ਭੱਜ ਭੱਜ ਹੁੰਦਾ ਹੈ ਵੀ ਤੂੰ ਅੱਗੇ ਜਾ ਕੇ ਕੀ ਲੈਣਾ। ਇੱਕ ਰੇਲੀ ਵਾਲਿਆਂ ਬੜਾ ਗੰਦ ਪਾਇਆ। ਵੋਟ ਤੁਹਾਨੂੰ ਇੱਕ ਨੂੰ ਨਹੀਂ ਪਾਉਣੀ ਅਸੀਂ, ਜਿੰਨਾ ਮਰਜ਼ੀ ਸਾਨੂੰ ਕਰ ਲਓ। ਆਪ ਵਾਲਿਆਂ ਨੂੰ ਤਾਂ ਪਾਉਣੀ ਨਹੀਂ ਨਾ, ਚੱਕੀ ਫਿਰੋਗਾ ਝੰਡੇ ਦੇ ਰੇਲੀਆਂ ਤੇ ਰੇਲੀਆਂ ਲੋਕਾਂ ਨੂੰ ਖਰਾਬ ਕਰਨ ਡਏ ਜੇ। ਜੀਰੇ ਸ਼ਹਿਰ ਦਾ ਇਹ ਹੈ ਜੀ ਸਿੰਘ ਸਭਾ ਗੁਰਦੁਆਰਾ। ਇਹਦੇ 'ਚ ਅਸੀਂ ਹੁਣ ਆਏ ਆ ਗੁੱਡੀਆਂ ਨੂੰ ਲਾਵਾਂ ਦਵਾਉਣ, ਲਾਵਾਂ ਫੇਰੇ ਕਰਨ ਆਏ ਆ ਵੀਰ ਜੀ ਗੁਰਦੁਆਰੇ। ਇਹ ਆ ਜੀ ਸਾਲੀਆਂ ਦਾ ਨਾਕਾ।
ਮੰਮੀ ਨਾਲ ਹੀ।
ਓਏ ਸਾਲੀਆਂ ਦਾ ਨਾਕਾ ਕਿ ਸਾਲਿਆਂ ਦਾ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਹੈਂ ਲਓ ਜੀ, ਆਹ ਪੈਲਸ ਕੀਤਾ ਸੀ ਤੇ ਅਸੀਂ ਆ ਗਏ ਹੁਣ, ਬਸ ਬਰਾਤ ਆਉਣ ਵਾਲੀ ਆ, ਕਿਉਂਕਿ ਥੋੜੇ ਜਿਹੇ ਬੰਦਿਆਂ ਦਾ ਪ੍ਰੋਗਰਾਮ ਕੀਤਾ ਸੀ ਤਾਂ ਕਰਕੇ ਛੋਟਾ ਜਿਹਾ ਹੋਟਲ ਕੀਤਾ। ਐਡਾ ਵੱਡਾ ਆਪਾਂ ਪ੍ਰੋਗਰਾਮ ਨਹੀਂ ਕੀਤਾ, ਛੋਟਾ ਹੀ ਪ੍ਰੋਗਰਾਮ ਕੀਤਾ ਸੀ, ਗਰਮੀ ਬੜੀ ਸੀ। ਲਓ ਜੀ ਹੁਣ ਹੋ ਗਿਆ ਚਾਹ ਪਾਣੀ ਸਟਾਰਟ। ਜਿੰਨੇ ਪੀਣੀ ਚਾਹ ਪੀਓ, ਜੋ ਮਰਜ਼ੀ ਖਾਓ ਪੀਓ। ਲਓ ਜੀ ਆਪਾਂ ਵੀ ਚਾਹ ਪਾਣੀ ਪੀਣ ਲੱਗੇ ਹਾਂ। ਬਾਅਦ ਹੋ ਗਈ ਹੈ ਜੀ ਸ਼ਗਨ ਦੀ ਰਸਮ ਸ਼ੁਰੂ। ਹੁਣ ਪਾਉਣ ਲੱਗੇ ਸ਼ਗਨ। ਨੱਚਣ ਤੋਂ ਬਾਅਦ ਹੀ ਫਿਰ ਅਸੀਂ ਛਕਿਆ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਤੇ ਥੋੜ੍ਹੀ ਜਿਹੀ ਖਾਧੀ ਆਈਸਕ੍ਰੀਮ। ਆਈਸਕ੍ਰੀਮ ਖਾ ਕੇ ਫਿਰ ਅਸੀਂ ਡੋਲੀ ਤੋਰ ਕੇ ਡੋਲੀ ਤੋਰ ਕੇ ਤੇ ਆ ਗਏ ਘਰਾਂ ਨੂੰ। ਬਾਏ। ਹਮ तो ਚਲੇ ਪਰਦੇਸ, ਹਮ ਪਰਦੇਸੀ ਹੋ ਗਏ।
ਜਿੱਥੇ ਮੋੜ ਵੜਦਾ ਉੱਥੇ।
ਤਲਵੰਡੀਆਂ ਲੱਗੇ ਆ ਕਹੀ ਲੈਣ। ਕਿਹੜੀ ਆ ਬਾਈ ਕਹੀ?
ਨੌ ਮੈਂ ਤੁਰੀ ਅੰਦਰ ਹੀ।
ਆਪਾਂ ਦੂਜੀ ਦੁਕਾਨ ਤੇ ਚਲ ਜਾਂਦਾ।
ਹਾਂ
ਕੋਈ ਨਹੀਂ ਯਾਰ, ਆਪਣੇ ਨਾਲ ਵੀ ਯਾਰੀ ਪਾ ਕੇ ਵੇਖ।
ਤੇਰੇ ਨਾਲ ਯਾਰੀ ਪਾ ਕੇ ਵੇਖੀ ਆ। ਉਹ ਤਾਂ ਉੱਧਰ ਨਹੀਂ ਗਈ,
ਇੱਧਰ ਸਾਹਮਣੇ ਤੇ ਕੋਈ
ਇਹ ਉਲਟ ਬੰਨੇ ਆ।
ਦਸ ਹਜ਼ਾਰ।
ਹੂੰ
ਹੋਰ ਠੀਕ ਠਾਕ ਜੀ? ਕਿਹੜਾ ਪਿੰਡ ਆ ਸਰ ਜੀ?
ਵਧੀਆ। ਮਲੋਟ ਕੋਲੇ ਆ ਪੱਕੀ ਪਿੰਡ।
ਵੱਡੀ ਲੈਣੀ ਕਹੀ?
ਵੱਡੀ ਵਿਖਾ ਵੱਡੀ।
ਛੋਟੀਆਂ ਦਾ ਕੀ ਫਾਇਦਾ।
ਇਹਦੀ ਪੰਜ ਸਾਲ ਦੀ ਗਾਰੰਟੀ ਆ ਆਪਣੇ। ਪਾੜ ਜੇ, ਪੇਂਟ ਟੁੱਟ ਜੇ, ਘੇਰਾ ਮੇਰਾ ਜੇ, ਪੰਜ ਸਾਲ ਦੀ ਗਾਰੰਟੀ। ਸਾਢੇ ਛੇ ਸੌ।
ਆ ਲਈ ਆ ਜੀ ਕਹੀ। ਹਾਂ, ਦੋ ਲੈ ਲਿਆ ਨਾਲੀ ਕੱਢਣ ਵਾਲੇ, ਇੱਕ ਲੈ ਲਈ ਆ ਕਹੀ, ਦੋ ਚੀਜ਼ਾਂ ਲੈ ਲਈਆਂ। ਬਠਿੰਡੇ ਚੌਂਕ 'ਚ ਇਹ ਆ ਗਿਆ ਫੌਜੀ ਚੌਂਕ, ਜਹਾਜ਼ਾਂ ਵਾਲਾ ਚੌਂਕ, ਜਹਾਜ਼ਾਂ ਵਾਲਾ। ਆਵੇ ਕਿੱਡਾ ਜਹਾਜ਼, ਜੰਗੀ ਜਹਾਜ਼ ਵੇ, ਜੰਗੀ ਜਹਾਜ਼ ਆ। ਬਠਿੰਡੇ ਨਾ ਤੰਦੂਰ ਲਾਏ ਆ ਰੋਟੀਆਂ ਵਾਲੇ, ਸਾਰਾ ਬਠਿੰਡਾ ਨਾ ਇੱਥੋਂ ਰੋਟੀਆਂ ਪਕਾ ਕੇ ਲਿਜਾਂਦਾ ਜੇ। ਇਹ ਲੈਂਦੇ ਜੇ ਪੰਜ ਰੁਪਏ ਫੁਲਕਾ, ਜਿਹਨੇ ਪਕਾਉਣੀਆਂ ਪਕਾ ਸਕਦਾ। ਇਹ ਆ ਜੀ। ਹੋਰ ਬਾਹਲੇ ਤਪੇ ਜਦੋਂ, ਉਦੋਂ ਤਾਂ ਨਜ਼ਾਰਾ ਹੀ ਆ ਜਾਂਦਾ। ਇੱਥੋਂ ਰੋਟੀ ਖਵਾ ਕੇ ਤੇ ਆਹ ਝੀਲਾਂ ਨਾਲ ਇੱਥੋਂ ਪਾਣੀ ਪਿਆ ਦਿੰਦੇ ਬੰਦਿਆਂ ਨੂੰ। ਆਹ ਵੇਖੋ, ਨਾਲ ਹੀ ਝੀਲਾਂ ਨੇ। ਇੱਧਰ ਵੀ ਹੈਗੀਆਂ ਕਿ ਨਹੀਂ? ਇੱਧਰ ਹੀ ਆ, ਦਿਸਣੀਆਂ ਨਹੀਂ ਇੱਧਰ।
ਦੇਖਦੀਆਂ ਨਹੀਂ ਉਧਰ ਹੈ।
ਹਾਂ, ਆਹ ਵੇਖੋ, ਆ ਇਹ ਬਠਿੰਡੇ ਦੇ ਬਿਜਲੀ ਇੱਥੋਂ ਬਣਦੀ ਸੀ, ਆ ਤੰਦੂਰ ਬਿਜਲੀ ਬਣਾਉਂਦੇ ਸੀ। ਟੋਲ ਟੈਕਸ ਜਿਹੜਾ ਬੱਲੂ ਵਾਲੇ ਆ, ਉਹ ਟੋਲ ਟੈਕਸ ਤੇ ਪਹੁੰਚ ਗਏ। ਉਹਦੇ ਕੇਲੀ ਆ, ਤੂੰ ਅੱਗ ਬੁਝਾ ਲਾ ਜਾ ਕੇ ਘਰੇ, ਅਸੀਂ ਆਰਾਮ ਨਾਲ ਆ ਜਾਂਗੇ। ਵਧੀਆ ਪਾਈ, ਚੰਗੇ ਚੰਗੇ ਜੇ ਚਾ ਪਾ ਦੇ ਤੂੰ ਆਪ ਹੀ, ਵਧੀਆ ਪਾ ਦੇ। ਸੌ ਰੁਪਿਆ ਮੇਨਾ ਮੈਂ ਖੁੱਲਾ ਹੀ ਜੋ ਹੋਇਆ ਤਾਂ। ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਵੱਸਦੇ ਰਹੋ ਤੇ ਲਾਈਕ, ਕਮੈਂਟ, ਸ਼ੇਅਰ ਰੱਜ ਕੇ ਕਰੋ ਮੇਰੇ ਵੀਰੋ।